ਜਦ ਪਾਵਾਂ ਸ਼ਹੀਦੀ ਖਾਹਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦ ਪਾਵਾਂ ਸ਼ਹੀਦੀ ਖਾਹਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦ ਪਾਵਾਂ ਸ਼ਹੀਦੀ।
ਓ ਪਾਈ ਸਤਿਗੁਰ ਸੰਗ ਪ੍ਰੀਤ ਮੇਰੀ, ਮੇਰੇ ਨਾਲ ਸੁਆਸਾਂ ਨਿਭ ਜਾਵੇ।
ਮੇਰੇ ਨਾਲ ਸੁਆਸਾਂ ਨਿਭ ਜਾਵੇ।
ਓ ਮਨ ਪਾਪੀ ਜਾਵੇ ਨਾ ਡੋਲ ਕਿਤੇ, ਕੀਤਾ ਅਰਦਾਸਾਂ ਨਿਭ ਜਾਵੇ।
ਕੀਤਾ ਅਰਦਾਸਾਂ ਨਿਭ ਜਾਵੇ।
ਓ ਇਸ ਤਨ ਦੇ ਠੀਕਰੇ ਭੱਜ ਜਾਣਾ, ਉਹਦਾ ਭਾਣਾ ਸਦਾ ਅਟਲ ਹੋਵੇ।
ਜਦ ਪਾਵਾਂ ਸ਼ਹੀਦੀ ਖਾਹਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦ ਪਾਵਾਂ ਸ਼ਹੀਦੀ ਖਾਹਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦ ਪਾਵਾਂ ਸ਼ਹੀਦੀ।